ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਤੇਲੇ ਦੀ ਸਪਰੇਅ ਬਾਰੇ ਵੀ ਆਪਾਂ ਨੂੰ ਤੇਲੇ ਦੀ ਸਪਰੇਅ ਕਦੋਂ ਕਰਨੀ ਚਾਹੀਦੀ ਆ, ਅਤੇ ਜਿਹੜੇ ਵੀਰ ਆਪਣੀ ਵੀਡੀਓ ਨੂੰ ਦੇਖਦੇ ਹਨ, ਆਪਣੇ ਚੈਨਲ ਅਮਨ ਫਾਰਮਰ ਨੂੰ ਜ਼ਰੂਰ ਸਬਸਕ੍ਰਾਈਬ ਕਰਨ। ਹੁਣ ਆਪਾਂ ਗੱਲ ਕਰਦੇ ਹਾਂ ਤੇਲੇ ਦੀ ਸਪਰੇਅ ਬਾਰੇ ਵੀ ਕਿੰਨੇ ਦਿਨ ਦਾ ਜਿਹੜਾ ਆਪਣਾ ਝੋਨਾ ਹੋ ਜਾਂਦਾ ਜਦੋਂ ਆਪਾਂ ਨੂੰ ਝੋਨੇ ਉੱਪਰ ਤੇਲੇ ਦਾ ਅਟੈਕ ਜਿਹੜਾ ਦੇਖਣ ਨੂੰ ਮਿਲਦਾ, ਤੇ ਦੋ ਮਹੀਨੇ ਤੱਕ ਕਿਹੜੀ ਦਵਾਈ ਜਿਹੜੀ ਤੇਲੇ ਨੂੰ ਕੰਟਰੋਲ ਰੱਖਦੀ ਆ। ਤੇਲੇ ਦੀ ਸਪਰੇਅ ਆਪਾਂ ਨੇ ਨਿਸਾਰੇ ਸਮੇਂ ਜਾਂ ਗੋਭ ਭਰਨ ਟਾਈਮ ਕੀਤੀ ਸੀ, ਹੁਣ ਝੋਨੇ ਦੇ ਉੱਪਰ ਦੁਬਾਰਾ ਆਪਾਂ ਨੂੰ ਸਪਰੇਅ ਕਰਨ ਦੀ ਲੋੜ ਹੈਗੀ ਆ ਜਾਂ ਨਹੀਂ ਹੈਗੀ। ਇਹ ਜਿਹੜੀਆਂ ਦੋ ਤਿੰਨ ਗੱਲਾਂ ਨੇ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਦੇ ਹਾਂ। ਇੱਕ ਤਾਂ ਦੇਖੋ ਵੀਰੇ, ਜਿਹੜੀਆਂ ਵੀ ਦਵਾਈਆਂ ਨੇ ਹਨਾ, ਵੀਹ ਤੋਂ ਪੱਚੀ ਦਿਨਾਂ ਦਾ ਅਸਰ ਜਿਹੜਾ ਰਹਿੰਦਾ। ਕੋਈ ਵੀ ਹਨਾ ਦਵਾਈਆਂ ਜਿਹੜੇ ਵੇਚਦੇ ਆ, ਕਹਿੰਦੇ ਆ ਵੀ ਸਾਡੀ ਦਵਾਈ ਦਾ ਜੀ ਪੰਜਾਹ ਦਿਨ ਅਸਰ ਆ, ਦੋ ਮਹੀਨੇ ਤੱਕ ਅਸਰ ਰਹਿੰਦਾ। ਇੰਨਾ ਜੀ ਕੋਈ ਦਵਾਈ ਨਹੀਂ ਹੈਗੀ ਜਿਹਦਾ ਦੋ ਮਹੀਨੇ ਤੱਕ ਅਸਰ ਰਹੇ, ਵੀ ਇੱਕ ਵਾਰੀ ਆਪਾਂ ਸਪਰੇਅ ਕਰਤੀ ਵੀ ਦੁਬਾਰਾ ਦੋ ਮਹੀਨੇ ਜ਼ਰੂਰਤ ਨਹੀਂ। ਇਹ ਗਲਤਫਹਿਮੀ ਦੇ ਵਿੱਚ ਆਪਾਂ ਕਿਸਾਨ ਵੀਰ ਨਾ ਪਿਆ ਕਰੋ। ਤੇ ਕਈ ਵੀਰਾਂ ਦਾ ਹਨਾ ਸਵਾਲ ਹੁੰਦਾ ਜਿਵੇਂ ਵੀ ਅਸੀਂ ਤੇਲੇ ਦੀ ਸਪਰੇਅ ਨਿਸਾਰੇ ਸਮੇਂ ਜਾਂ ਗੋਹ ਭਰਨ ਟਾਈਮ ਕੀਤੀ ਸੀ ਤੇ ਹੁਣ ਝੋਨਾ ਸਾਡਾ ਜਿਹੜਾ ਵੀਹ ਪੱਚੀ ਦਿਨਾਂ ਨੂੰ ਪੱਕ ਜਾਣਾ, ਵੀ ਹੁਣ ਸਪਰੇਅ ਕਰੀਏ ਜਾਂ। ਇਸ ਕਰਕੇ ਆਪਾਂ ਆਪਣੇ ਝੋਨੇ ਨੂੰ ਜ਼ਰੂਰ ਚੈੱਕ ਕਰੋ ਤੇ ਰਿਪੀਟ ਜੇ ਆਪਾਂ ਦੁਬਾਰਾ ਸਪਰੇਅ ਕਰਨੀ ਆ ਤਾਂ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਬਾਅਦ ਸਪਰੇਅ ਜ਼ਰੂਰ ਕਰੋ। ਬਾਕੀ ਆਪਣੇ ਖੇਤ ਦੇ ਵਿੱਚ ਗੇੜਾ ਮਾਰਦੇ ਜ਼ਰੂਰ ਰਹੋ, ਪਾਣੀ ਘੱਟ ਤੋਂ ਘੱਟ ਲਾਓ ਜਦੋਂ ਝੋਨਾ ਨਿਸਰ ਜਾਂਦਾ, ਤੇ ਉਹਦੇ ਨਾਲ ਉੱਲੀ ਰੋਗ ਤੇ ਤੇਲੇ ਦਾ ਰੋਗ ਜਿਹੜਾ ਬਹੁਤ ਜ਼ਿਆਦਾ ਵੱਧਦਾ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ। ਆਪਣੇ ਚੈਨਲ ਅਮਨ ਫਾਰਮ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਵੀ ਆਪਾਂ ਵੀਡੀਓ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।